ਸਿੱਖਾਂ ਦੀ ਆਵਾਜ਼ Satluj TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ, ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਪਿਛਲੇ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਭਾਈ Surinder singh ਦੇ ਨਾਲ ਮਿਲਾਇਆ ਸੀ, ਜਿਨ੍ਹਾਂ ਨੇ ਕੌਮ ਦੀ ਡਿੱਗੀ ਪੱਗ ਨੂੰ ਸਿਰ ਤੇ ਰੱਖਿਆ, ਕੌਮ ਦੇ ਲਈ ਆਪਣੀ ਜਵਾਨੀ ਖਤਰੇ 'ਚ ਪਾਈ ਤੇ 18 ਸਾਲ ਦੀ ਉਮਰ ਦੇ ਵਿੱਚ ਇੱਕ ਇੰਡੀਅਨ ਏਅਰਲਾਈਨਸ ਦਾ ਜਹਾਜ਼ ਹਾਈਜੈਕ ਕੀਤਾ ਆਪਣੇ ਸਾਥੀਆਂ ਨਾਲ ਮਿਲ ਕੇ, ਜੋ ਕਿ ਜਵਾਬ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਗੋਲੀਆਂ ਦਾ ਹਮਲੇ ਦਾ। ਉਸ ਵੇਲੇ ਦੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਸੀ ਭਾਈ Surinder singh ਤੇ ਉਹਨਾਂ ਦੇ ਸਾਥੀ ਕਿ ਤੁਸੀਂ ਜਿਸ ਕੌਮ ਨੂੰ ਮਿਟਾਉਣਾ ਚਾਹੁੰਦੇ ਹੋ, ਉਹ ਕੌਮ ਅੱਜ ਵੀ ਤੁਹਾਡੇ ਅੱਗੇ ਛਾਤੀ ਤਾਣ ਕੇ ਖੜੀ ਹੈ। ਸੋ ਅਸੀਂ ਉਹਨਾਂ ਦੇ ਨਾਲ ਪਿਛਲੇ ਐਪੀਸੋਡ ਦੇ ਵਿੱਚ ਜਹਾਜ਼ ਹਾਈਜੈਕ ਦੀ ਕਹਾਣੀ ਜਾਣੀ ਹੈ, ਜਿਸ ਦੀਆਂ ਕੁਝ ਪਰਤਾਂ ਖੁੱਲ੍ਹਣੀਆਂ ਅਜੇ ਬਾਕੀ ਨੇ। ਸੋ ਭਾਈ Surinder singh ਸਾਡੇ ਨਾਲ ਬਣੇ ਹੋਏ ਨੇ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਿਛਲੇ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਸੀ ਕਿ ਕਿਸ ਤਰ੍ਹਾਂ ਤੁਸੀਂ 18 ਸਾਲ ਦੀ ਉਮਰ ਦੇ ਵਿੱਚ ਇੰਨਾ ਵੱਡਾ ਮਨਸੂਬਾ ਮਨ 'ਚ ਕਰ ਲਿਆ, ਪਲੇਨ ਹਾਈਜੈਕ ਕਰ ਲਿਆ, ਆਪਣੀ ਜਵਾਨੀ ਖਤਰੇ 'ਚ ਪਾਈ ਆਪਣੀ ਕੌਮ ਨੂੰ ਬਚਾਉਣ ਦੇ ਲਈ।
ਹਾਂਜੀ ਹਾਂਜੀ ਹਾਂਜੀ
ਹਕੂਮਤ ਨੂੰ ਦੱਸਣਾ ਚਾਹੁੰਦੇ ਸੀ ਕਿ ਜਿਨ੍ਹਾਂ ਸਿੱਖਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ, ਉਹ ਹਜੇ ਬਾਕੀ ਨੇ, ਉਹ ਵਿਦਰੋਹ ਦਾ ਰੂਪ ਧਾਰਨ ਕਰਕੇ ਤੁਹਾਡੇ ਸਾਹਮਣੇ ਖੜੇ ਨੇ।
ਹਾਂਜੀ ਹਾਂਜੀ ਹਾਂਜੀ
ਇੰਟੈਰੋਗੇਸ਼ਨ ਦੀ ਗੱਲ ਕਰ ਰਹੇ ਸੀ ਕਿ ਜਦੋਂ ਸਰੈਂਡਰ ਹੁੰਦਾ ਹੈ, ਫਿਰ ਦੁਬਈ ਸਰਕਾਰ ਤੁਹਾਡੇ ਨਾਲ ਧੋਖਾ ਕਰਦੀ ਹੈ,
ਹਾਂਜੀ।
ਫਿਰ ਤੁਹਾਨੂੰ ਚੰਡੀਗੜ੍ਹ ਲਿਆਂਦਾ ਜਾਂਦਾ ਹੈ, ਇੰਟੈਰੋਗੇਸ਼ਨ ਹੁੰਦੀ ਹੈ। ਕੀ ਹੁੰਦਾ ਇੰਟੈਰੋਗੇਸ਼ਨ 'ਚ?
ਹਾਂਜੀ। ਇੰਟਰੋਗੇਸ਼ਨ 'ਚ ਮੈਂਟਲੀ ਹਰਾਸਮੈਂਟ ਬਹੁਤ ਕਰਦੇ ਜੀ,
ਹੂੰ
ਅਤੇ ਕਰੰਟ ਕਰੰਟ ਵੀ ਲਾ ਦਿੰਦੇ ਜੀ,
ਹੂੰ
ਇਸ ਤਰ੍ਹਾਂ ਕਰਦੇ ਆ। ਅਤੇ ਉਹ ਡੰਡਾ ਸੋਟਾ ਤਾਂ ਉਹ ਘੱਟ ਚਲਾਉਂਦੇ, ਵੈਸੇ ਹੀ ਹੋਰ ਤਰ੍ਹਾਂ ਇੰਟਰੋਗੇਸ਼ਨ ਕਰਦੇ ਆ।
ਹੂੰ
ਅਤੇ ਹੁਣ ਦੀ ਇੰਟਰੋਗੇਸ਼ਨ ਹੋਰ ਹੈ, ਪਹਿਲਾਂ ਦੀ ਹੋਰ ਸੀਗੀ,
ਹੂੰ
ਅਤੇ ਇਸ ਤਰ੍ਹਾਂ ਤੰਗ ਕਰਦੇ ਆ ਜੀ ਉਹ।
ਹੂੰ 18 ਸਾਲ ਦੀ ਤੁਹਾਡੀ ਉਮਰ ਸੀਗੀ।
ਹਾਂਜੀ
ਆਮ ਤੌਰ ਤੇ ਇਸ ਉਮਰ ਦੇ ਵਿੱਚ ਨੌਜਵਾਨ ਕਾਲਜ 'ਚ ਪੜ੍ਹਦੇ ਨੇ, ਆਪਣੀ ਕਰੀਅਰ ਬਾਰੇ ਸੋਚਦੇ ਨੇ, ਭਵਿੱਖ 'ਚ ਕੀ ਕਰਨਾ ਉਹਦੇ ਬਾਰੇ ਸੋਚਦੇ ਨੇ, ਪਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲਾਂਭੇ ਰੱਖ ਕੇ ਕੌਮ ਦੇ ਲਈ ਸੋਚਿਆ, ਆਪਣੇ ਭਵਿੱਖ ਬਾਰੇ ਨਹੀਂ ਸੋਚਿਆ।
ਹਾਂ ਹਾਂਜੀ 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 ਹਾਂਜੀ
ਜਹਾਜ਼ ਹਾਈਜੈਕ ਕਰਦੇ ਹੋ, ਜਦੋਂ ਬਾਹਰ ਜਾਂਦੇ ਹੋ, ਪਲਾਨਿੰਗਸ ਕਰਦੇ ਹੋ,
ਹਾਂਜੀ ਹਾਂਜੀ ਹਾਂਜੀ।
ਫੈਮਿਲੀ 'ਚ ਕੌਣ ਕੌਣ ਸੀ ਉਦੋਂ? ਫੈਮਿਲੀ ਨੂੰ ਪਤਾ ਨਹੀਂ ਸੀ ਲੱਗਦਾ, ਕਹਿੰਦੇ ਨਹੀਂ ਸੀ ਕਿੱਥੇ ਤੁਰਿਆ ਫਿਰਦਾ ਸਾਰਾ ਦਿਨ, ਕਰਦਾ ਕੀ ਰਹਿੰਦਾ ਤੂੰ?
ਨਹੀਂ ਜੀ, ਉਦੋਂ ਸਕੂਲ ਕਾਲਜ ਬੰਦ ਸੀ।
ਹੂੰ
ਚਲੋ ਖੇਤਾਂ 'ਚ ਜਾਂਦੇ ਸੀ, ਕੰਮ ਕਰਦੇ ਸੀਗੇ, ਅਤੇ ਕਦੇ ਬਹਾਨਾ ਮਾਰ ਦਿੰਦੇ ਸੀ ਅੱਜ ਫਲਾਣੀ ਜਗ੍ਹਾ ਜਾ ਰਹੇ ਹਾਂ, ਢਿਮਕੇ, ਇਸ ਤਰ੍ਹਾਂ ਖਿਸਕ ਜਾਂਦੇ ਸੀ।
ਹੂੰ ਹੂੰ
ਅਸੀਂ ਸੱਤ ਭਾਈ ਸੀਗੇ ਜੀ,
ਹੂੰ
ਠੀਕ ਹੈ ਜੀ, ਅਤੇ ਮਾਤਾ ਸੀ ਸਾਡੀ, ਫਾਦਰ ਸੀਗਾ, ਅਤੇ ਪੁੱਛ ਵੀ ਲੈਂਦੇ ਸੀ ਕਿੱਥੇ ਗਏ, ਅਸੀਂ ਬਹਾਨਾ ਲਾ ਦਿੰਦੇ ਸੀ ਅੱਜ ਚੰਡੀਗੜ੍ਹ ਜਾਣਾ, ਅੱਜ ਫਲਾਣੀ ਜਗ੍ਹਾ ਗਏ ਹਾਂ, ਢਿਮਕੀ ਜਗ੍ਹਾ ਗਏ ਹਾਂ, ਅੱਜ ਖੇਤਾਂ 'ਚ ਜਾ ਰਹੇ ਹਾਂ, ਬਹਾਨਾ ਲਾ ਕੇ ਨਿਕਲ ਜਾਂਦੇ ਸੀ।
ਹੂੰ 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 ਹੂੰ
ਪਰ ਆ ਜਾਂਦੇ ਸੀ ਸ਼ਾਮੀ, ਉਹ ਕਦੀ 3 ਘੰਟੇ ਬਾਅਦ, 4 ਘੰਟੇ ਬਾਅਦ, ਇਸ ਤਰ੍ਹਾਂ ਅਸੀਂ ਆ ਜਾਂਦੇ ਸੀਗੇ ਜੀ।
ਹੂੰ ਹੂੰ
ਇਹ ਗੱਲ ਹੈ।
ਜਾਂਦੇ ਕਿਵੇਂ ਸੀ?
ਬੱਸਾਂ ਰਾਹੀਂ ਜੀ, ਟੈਲੀਫੋਨ ਤਾਂ ਹੁੰਦੇ ਨਹੀਂ ਸੀ ਉਹ ਜਦ ਤਾਂ ਬੱਸ ਦਾ ਵੀ ਟਾਈਮ ਸੀ, 2-3 ਘੰਟੇ ਬਾਅਦ ਇੱਕ ਆਏ ਕਰਦੇ ਸੀ ਸੋਹਾਣੇ ਤੋਂ ਰੋਪੜ ਨੂੰ।
ਬੱਸਾਂ ਰਾਹੀਂ। ਉਸ ਵੇਲੇ, ਫੋਨ ਨਾ ਜ਼ਿਆਦਾ ਕੋਈ ਇੰਨੇ ਵਹੀਕਲ। ਹੂੰ
ਸੋਹਾਣੇ ਤੋਂ ਬੈਠਣਾ, ਲਾਂਡਰਾਂ ਆ ਜਾਣਾ, ਲਾਂਡਰਾਂ ਤੋਂ ਸਿੰਡੀਕੇਟ ਦੀ ਬੱਸ ਹੁੰਦੀ ਸੀ, ਰੋਪੜ ਚਲੇ ਜਾਣਾ, ਰੋਪੜ ਤੋਂ ਕਦੀ ਫਿਰ ਚੰਡੀਗੜ੍ਹ ਚਲੇ ਜਾਣਾ।
ਹੂੰ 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 ਹੂੰ
ਅਤੇ ਇਸ ਤਰ੍ਹਾਂ ਕਈ ਪੁਰਾਣੇ ਉਸ ਵਕਤ ਦੇ ਅਜੈਬ ਸਿੰਘ ਮਜ਼ਾਕੀ ਹੁੰਦਾ ਸੀ, ਖਾਲਿਸਤਾਨੀ ਕੱਟੜ ਐਡਵੋਕੇਟ ਸੀਗਾ, ਉਹਦੇ ਘਰ ਇੱਕ ਵੀ ਕਈ ਦਫਾ ਚਲੇ ਜਾਂਦੇ ਸੀਗੇ।
ਹੂੰ ਹੂੰ ਹੂੰ
ਅਤੇ ਇੱਕ ਅਕਾਲੀ ਪੱਤਰਕਾਰ ਹੁੰਦਾ ਬਾਜਵਾ, 22 ਸੈਕਟਰ 'ਚ ਰਹਿੰਦਾ ਸੀ, ਉਹਨਾਂ ਕੋਲੋਂ ਵੀ ਚਲੇ ਜਾਂਦੇ ਸੀ।
ਹੂੰ ਹੂੰ
ਚਲੋ ਥੋੜ੍ਹੀ ਗਾਈਡੈਂਸ ਵੀ ਲੈਂਦੇ ਸੀ ਉਹਨਾਂ ਤੋਂ ਮੂਵਮੈਂਟ ਬਾਰੇ ਵੀ ਕਿਸ ਤਰ੍ਹਾਂ ਜਾਣੀ ਆ।
ਹੂੰ ਹੂੰ ਹੂੰ
ਉਹ ਸਿੱਖਾਂ ਦੇ ਹਮਦਰਦ ਸੀਗੇ, ਦਿਲ 'ਚ ਹਮਦਰਦੀ ਸੀ ਸਿੱਖਾਂ ਦੇ, ਇਸ ਤਰ੍ਹਾਂ ਹੀ।
ਹੂੰ ਹੂੰ। ਜਦੋਂ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਹੁੰਦਾ ਹੈ, ਉਸ ਵੇਲੇ ਕਾਫੀ ਸਮਾਂ ਸ੍ਰੀ ਅਕਾਲ ਤਖਤ ਸਾਹਿਬ ਬੰਦ ਰਹਿੰਦਾ ਹੈ, ਆਮ ਸੰਗਤ ਨੂੰ ਜਾਣ ਦੀ, ਦਰਸ਼ਨ ਕਰਨ ਦੀ ਇਜਾਜ਼ਤ ਨਹੀਂ ਹੁੰਦੀ, ਜਿਵੇਂ ਤੁਸੀਂ ਪਿਛਲੇ ਐਪੀਸੋਡ ਦੇ ਵਿੱਚ ਵੀ ਦੱਸਿਆ।
ਹਾਂਜੀ, ਹਾਂ, ਨਹੀਂ, ਹਾਂਜੀ ਹਾਂਜੀ ਹਾਂਜੀ
ਕਦੋਂ ਤੁਹਾਨੂੰ ਪਤਾ ਲੱਗਦਾ ਹੈ, ਕਦੋਂ ਪਹਿਲੀ ਤਸਵੀਰ ਦੇਖਦੇ ਹੋ ਕਿ ਇਹ ਤਾਂ ਇਹਨੂੰ ਅਸੀਂ ਸਿਰ ਝੁਕਾਉਂਦੇ ਹਾਂ, ਇਸ ਸੰਸਥਾ ਤੋਂ ਅਸੀਂ ਅਗਵਾਈ ਲੈ ਕੇ ਆਪਣਾ ਜੀਵਨ ਜਾਂਚ ਜਿਹੜੀ ਹੈ ਉਹ ਜਿਉਂਦੇ ਹਾਂ?
ਹਾਂਜੀ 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 ਹਾਂਜੀ।
ਕਦੋਂ ਪਹਿਲੀ ਵਾਰੀ ਤਸਵੀਰ ਦੇਖਦੇ ਹੋ, ਕਦੋਂ ਪਤਾ ਲੱਗਦਾ ਹੈ ਕਿ ਆਹ ਹੋ ਗਿਆ?
ਅਸਲ 'ਚ ਉਸ ਸਮੇਂ ਨਾ BBC ਚੱਲਿਆ ਕਰਦਾ ਸੀ, ਉਸੇ ਦੇ ਮਤਲਬ ਕਿ ਸੱਚੇ ਖਬਰ ਮੰਨੀ ਜਾਂਦੀ ਸੀ।
ਨਿਰਪੱਖ ਖਬਰ।
ਹਾਂ, ਨਿਰਪੱਖ ਉਹੀ ਵੀ ਦਿੰਦਾ।
ਹੂੰ
ਤਾਂ BBC ਦੀ ਖਬਰ ਡੇਲੀ ਸੁਣਦੇ ਸੀ, ਜਿਸ ਤਰ੍ਹਾਂ ਹੀ ਆਪਰੇਸ਼ਨ ਬਲੂ ਸਟਾਰ ਚੱਲਦਾ ਸੀ, ਸ਼ਾਮ ਨੂੰ ਆਏ ਕਰਦੀ ਸੀ, ਤਾਂ ਅਸੀਂ ਉਹ ਸੁਣਨਾ ਉਹ।
ਹੂੰ ਹੂੰ
ਅਤੇ ਜਿੱਥੇ ਦੇ ਸਾਨੂੰ ਪਤਾ ਲੱਗਿਆ ਵੀ ਬਹੁਤ ਵੱਡਾ ਜਿਹੜਾ ਧੱਕਾ ਲੱਗਿਆ ਦਿਲ ਨੂੰ, ਤਾਂ BBC ਨੇ ਇੱਕ ਖਬਰ ਦਿੱਤੀ, ਸੰਤ ਭਿੰਡਰਾਂ ਵਾਲੋਂ ਕਾ ਸ਼ਵ ਮਿਲਾ ਹੈ।
ਹੂੰ।
ਉਹ ਬਹੁਤ ਬੜਾ ਦਿਲ ਨੂੰ ਬਹੁਤ ਬੜਾ ਝਟਕਾ ਲੱਗਿਆ
ਇਸ ਖਬਰ ਨਾਲ।
ਹਾਂਜੀ।
ਹੂੰ
ਤਾਂ ਉਹਨਾਂ ਨੇ ਦੱਸ ਵੀ ਦਿੱਤਾ ਵੀ ਅਕਾਲ ਤਖਤ ਸਾਹਿਬ 'ਤੇ ਇੰਨਾ ਨੁਕਸਾਨ ਹੋਇਆ, ਇਹ ਤਾਂ ਨਹੀਂ ਦੱਸਦੇ ਸੀਗੇ।
ਹੂੰ
ਤਾਂ ਉਹਨਾਂ ਨੂੰ ਵੀ ਜਾਣ ਨਹੀਂ ਦਿੰਦੇ ਸੀ, ਉਹਨਾਂ ਨੇ ਇਹ ਦੱਸਿਆ ਵੀ ਬਹੁਤ ਵੱਡਾ ਨੁਕਸਾਨ ਹੋਇਆ, ਸਮਝਿਆ ਜਾਂਦਾ ਅੰਦਰ।
ਹੂੰ ਹੂੰ
ਪਰ ਬਾਅਦ ਦੇ ਵਿੱਚ ਪਤਾ ਲੱਗਿਆ ਇਹਨਾਂ ਨੇ ਜਿਹੜੀ ਮਿਊਨਿਸਪਲ ਕਮੇਟੀ ਦੀ ਗੱਡੀਆਂ ਨਾ, ਉਹਨਾਂ 'ਚ ਕੂੜੇ ਵਾਲੀ ਗੱਡੀਆਂ 'ਚ ਸਾਡੇ ਜਿਹੜੇ ਸੂਰਬੀਰ ਯੋਧੇ ਸੀਗੇ, ਨਿਰਦੋਸ਼ ਸਿੱਖ ਬੱਚੇ ਬੱਚੀਆਂ ਸੀਗੀਆਂ, ਉਹਨਾਂ ਦੀਆਂ ਲਾਸ਼ਾਂ ਚੱਕ ਚੱਕ ਕੇ ਇਹਨਾਂ ਨਹਿਰ 'ਚ ਆਲੇ ਦੁਆਲੇ ਦੇ ਗਈਆਂ।
ਹੂੰ। ਕੂੜੇ ਵਾਲੀ ਆ। ਹੂੰ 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 ਹੂੰ
ਸਿੱਖ ਕੌਮ ਸਾਡੀ ਲੜੀ ਬਹੁਤ ਜ਼ੋਰ ਨਾਲ
ਹੂੰ
ਬੇਹਿਸਾਬ, ਅਤੇ ਇਹਨਾਂ ਨੂੰ ਨੱਕ ਦੇ ਚਣੇ ਵੀ ਚਬਾਏ।
ਹੂੰ
ਜਿਹੜੇ ਕਹਿੰਦੇ ਸੀ ਇਹ ਕੁਛ ਹੀ ਘੰਟਿਆਂ ਦਾ ਕੰਮ ਹੈ, ਤਾਂ ਉਹਨਾਂ ਨੂੰ ਕਈ ਦਿਨ ਲੱਗੇ।
ਹੂੰ। ਕਈ ਦਿਨ ਲੱਗੇ। ਹੂੰ।
ਅਸਲ 'ਚ ਤਾਂ ਇਹਨਾਂ ਨੂੰ ਐ ਵੀ ਥੋੜ੍ਹਾ ਬਹੁਤਾ ਗੋਲੀ ਸਿੱਕਾ ਹੋਏਗਾ। 31 ਮਈ ਤੋਂ ਇਹਨਾਂ ਨੇ ਗੋਲੀ ਚਲਾਉਣੀ ਸ਼ੁਰੂ ਕੀਤੀ CRP ਨੇ।
ਸ਼ੁਰੂ ਕੀਤੀ ਸੀ। ਹੂੰ।
ਥੋੜ੍ਹੀ ਥੋੜ੍ਹੀ ਵੀ ਦੇਖਿਆ ਜਾਵੇ ਗੋਲੀ ਕਿੱਧਰੋਂ ਆ ਰਹੀ ਹੈ, ਕਿੰਨਾ ਕੁ ਖਰਚਾ ਹੁੰਦਾ ਇਹਨਾਂ ਦਾ।
ਕਿੱਧਰੋਂ ਆਉਂਦੀ ਹੈ। ਹੂੰ
ਪਰ ਇਹਨਾਂ ਨੂੰ ਐ ਨਹੀਂ ਪਤਾ ਵੀ ਸੁਬੇਗ ਸਿੰਘ ਇਹਨਾਂ ਦਾ ਬਾਪ ਬੈਠਿਆ ਅੰਦਰ, ਜਿਹੜੇ ਨੇ ਬੰਗਲਾਦੇਸ਼ ਬਣਾਇਆ, ਵੀ ਉਹ ਅੰਦਰ ਬੈਠਿਆ।
ਹੂੰ ਹੂੰ।
ਸਾਡੇ ਲੀਡਰ ਗਦਾਰ ਨਿਕਲ ਗਏ, ਨਹੀਂ ਖਾਲਿਸਤਾਨ ਬਹੁਤ ਦੇਰ ਪਹਿਲਾਂ ਬਣ ਜਾਣਾ
ਕਿਹੜੇ ਲੀਡਰ ਗੱਦਾਰ ਨਿਕਲੇ?
ਸੀ। ਪ੍ਰਕਾਸ਼ ਸਿੰਘ ਬਾਦਲ ਨੇ, ਇਹਨਾਂ ਦੀ ਮਿਹਰਬਾਨੀ ਹੋਈ ਸਾਰੀ।
ਹੂੰ
ਅਟੈਕ ਕਰਵਾਉਣ 'ਚ ਵੀ ਲਿਖ ਲਿਖ ਕੇ ਚਿੱਠੀਆਂ ਪਾਉਂਦੇ ਸੀ।
ਹੂੰ
ਬਾਅਦ ਦੇ ਵਿੱਚ ਵੀ ਇਹਨਾਂ ਨੇ ਜਿਹੜੇ 13 ਦੇ 13 MP ਬਣੇ।
ਬਹੁਤ ਸਾਰੇ ਚਸ਼ਮਦੀਦੇ ਕਹਿੰਦੇ ਨੇ ਕਿ ਜੇ ਪ੍ਰਕਾਸ਼ ਸਿੰਘ ਬਾਦਲ ਚਾਹੁੰਦੇ ਤਾਂ ਆਪਰੇਸ਼ਨ ਬਲੂ ਸਟਾਰ ਨਹੀਂ ਹੋਣਾ ਸੀ।
ਨਹੀਂ ਹੋਣਾ ਸੀ, ਕਿਉਂਕਿ ਇਹਨਾਂ ਨੂੰ ਇੱਕੋ ਗੱਲ ਸੀ ਨਾ, ਬਾਦਲ ਨੂੰ ਇਹ ਗੱਲ ਸੀਗੀ ਵੀ ਜੇ ਇਹ ਮੋਰਚਾ ਕਾਮਯਾਬ ਹੋ ਗਿਆ ਤਾਂ ਅਸੀਂ ਫੇਲ ਹੋ ਜਾਵਾਂਗੇ, ਕਿਉਂਕਿ ਨਵੀਂ ਲੀਡਰਸ਼ਿਪ ਨੇ ਆ ਜਾਣਾ।
ਹੂੰ ਹੂੰ
ਇਹਨਾਂ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਨਵੀਂ ਲੀਡਰਸ਼ਿਪ ਪੈਦਾ ਹੀ ਨਹੀਂ ਹੋਣ ਦਿੱਤੀ।
ਹੂੰ
ਜਿਹੜਾ ਵੀ ਪੈਦਾ ਹੋਇਆ ਨਾ, ਉਹ ਇਸ ਦੁਨੀਆ ਤੇ ਰਿਹਾ ਨਹੀਂ ਆ।
ਹੂੰ
ਸਾਰੀ ਇਹਨਾਂ ਦੀ ਮਿਹਰਬਾਨੀ ਹੋਈ ਹੈ। ਇਹਦੇ ਸਾਡੇ ਕੋਲ ਸਬੂਤ ਵੀ ਹੈ।
ਹੂੰ
ਠੀਕ ਹੈ ਜੀ। ਸੁਮੇਧ ਸੈਣੀ ਨੇ DGP ਕਿਉਂ ਬਣਾਇਆ?
ਹੂੰ
ਜਿਹੜੇ ਨੇ ਸਿੱਖ ਬੱਚੇ ਮਾਰੇ ਹੈ, ਸ਼ਿਕਾਰ ਖੇਡਿਆ, ਉਹ ਇਹਨੇ DGP ਲਾਇਆ। ਹੁਣ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਇੱਕ ਪਾਸੇ ਦੁੱਖ ਪ੍ਰਗਟ ਕਰਦਾ, ਇੱਕ ਪਾਸੇ ਜਿਹੜਾ ਮਾਰ ਰਿਹਾ ਉਹਨੂੰ DGP ਲਾਈ ਬੈਠਿਆ।
ਹੂੰ ਹੂੰ ਹੂੰ
ਸਾਰੀ ਇਹਦੇ ਨੌਲੇਜ ਹੈ, ਇਹਨੂੰ ਪਤਾ ਜਥੇਦਾਰ ਸਾਡਾ ਕੈਦ 'ਚ ਹੈ, ਇਹਨਾਂ ਦੀ ਹਵਾਲਾ 'ਚ ਹੈ, ਪੁਲਿਸ 'ਚ।
ਹੂੰ
ਇਹ ਜਾ ਕੇ ਛੁਡਾ ਸਕਦੇ, ਬਾਂਹ ਦੇ ਫੜ ਕੇ ਕੱਢ ਕੇ ਲਿਆਂਦੇ, ਇਹਨੂੰ ਕੌਣ ਰੋਕਦਾ ਸੀ?
ਹੂੰ
ਪਰ ਇਹ ਮਰਵਾਉਣਾ ਚਾਹੁੰਦੇ ਸੀ, ਕਿਉਂਕਿ ਲੋਕ ਸੀ ਉਹਦੇ ਨਾਲ। ਜਿਹੜੇ ਬੰਦੇ ਦੀ ਲੋਕਾਂ ਦੇ ਵਿੱਚ ਪੈਠ ਬਣੀ ਹੋਈ ਹੈ, ਬਾਦਲ ਪਰਿਵਾਰ ਉਹਨੂੰ ਨਹੀਂ ਚਾਹੇਗਾ ਵੀ ਇਹ ਬੰਦਾ ਜਿਉਂਦਾ ਰਹੇ।
ਤੁਸੀਂ ਇੰਨਾ ਲੰਮਾ ਸਮਾਂ ਜੇਲ੍ਹ 'ਚ ਰਹੇ ਹੋ, 1984 'ਚ ਜੇਲ੍ਹ ਚਲੇ ਗਏ, ਮੇਰੇ ਖਿਆਲ 96 'ਚ ਤੁਸੀਂ 11 ਸਾਲ ਦਾ ਸਮਾਂ ਤੁਸੀਂ ਜੇਲ੍ਹ 'ਚ ਹੰਢਾਇਆ।
ਹਾਂਜੀ, 96 ਚ ਆਇਆ, 26 ਮਈ 1996 ਨੂੰ ਬਾਹਰ, 11 ਸਾਲ 7 ਮਹੀਨੇ 8 ਦਿਨ ਜੇਲ੍ਹ ਕੱਟੀ ਜੀ ਅਸੀਂ।
ਹੂੰ। ਇਸ ਦੌਰਾਨ ਤੁਸੀਂ ਪੰਜਾਬ ਦੀ ਵੀ ਕਿਸੇ ਜੇਲ੍ਹ 'ਚ ਰਹੇ ਹੋ?
ਪੰਜਾਬ ਦੇ ਅਸੀਂ ਬੜੈਲ ਜੇਲ੍ਹ 'ਚ ਰਹੇ ਹਾਂ 6 ਮਹੀਨੇ।
ਹਾਂ, ਚੰਡੀਗੜ੍ਹ, ਹਾਂ ਠੀਕ ਹੈ।
ਹਾਂਜੀ।
ਤੁਸੀਂ ਕੌਮ ਦੇ ਆਗੂ ਸੀਗੇ, ਆਗੂ ਕਹਿ ਸਕਦੇ ਹਾਂ, ਕੌਮ ਦੇ ਨੌਜਵਾਨ ਸੀ, ਕੌਮ ਦੇ ਲਈ ਇਹ ਸਭ ਕੁਝ ਕੀਤਾ। ਦੂਜੇ ਪਾਸੇ ਬਾਦਲ ਸਰਕਾਰ ਆਪਣੇ ਆਪ ਨੂੰ ਪੰਥਕ ਸਰਕਾਰ ਕਹਿੰਦੀ ਸੀ।
ਹੂੰ
ਕਿ ਤੁਹਾਡੇ ਹੱਕ ਦੇ ਲਈ ਇਸ ਪੰਥਕ ਸਰਕਾਰ ਨੇ ਕੁਝ ਕੀਤਾ ਤੁਹਾਨੂੰ ਬਚਾਉਣ ਲਈ?
ਹਾਂ, ਕੁਛ ਨਹੀਂ ਕੀਤਾ। ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ ਕੀਤਾ, ਕੋਈ ਹੈਲਪ ਨਹੀਂ ਕੀਤੀ ਇਸਨੇ, ਕੁਛ ਨਹੀਂ। ਸਾਡੇ ਕਰਨੈਲ ਸਿੰਘ ਪੰਜੋੜੀ ਸਾਡੀ ਉੱਥੇ ਮੁਲਾਕਾਤਾਂ ਕਰਦਾ ਰਿਹਾ।
SGPC member ਨੇ।
ਹਾਂ, ਅਜਮੇਰ ਟੌਹੜਾ ਸਾਹਿਬ ਉਹਨੂੰ ਭੇਜਦੇ ਰਹੇ
ਹੂੰ ਹੂੰ ਹੂੰ
ਤੇ ਉਹ ਹੈਲਪ ਕਰਦਾ ਰਿਹਾ। ਇਹਨੇ ਬਿਲਕੁਲ ਕੋਈ ਹੈਲਪ ਨਹੀਂ ਕਰੀ।
ਹੂੰ
ਤੇ ਬਾਅਦ ਦੇ ਵਿੱਚ ਵੀ ਜਿਹੜੀ ਇੱਥੇ ਹੁਣ ਤੁਸੀਂ ਦੇਖੀ ਹੈ ਹਾਲਾਤ ਕਠਿਨਾਈਆਂ 'ਚ, ਸੁਖਵਿੰਦਰ ਸੋਨੀ ਕਲੌੜ ਤੋਂ ਹੈ,
ਹੂੰ ਹੂੰ
ਗੁਰਜੀਤ ਸਿੰਘ ਜੀਤੂ ਬਹੇੜ ਵਾਲਾ, ਤੇ ਇਹ ਵਿਚਾਰੇ ਮੇਰੀ ਮਦਦ ਕਰਦੇ ਰਹੇ ਹੈ।
ਹੂੰ ਹੂੰ
ਲਰਨਿੰਗ ਟਰੀ ਵਾਲੇ, ਇਹਨਾਂ ਦਾ ਆਈਲੈਟਸ ਕਰਾਉਂਦੇ ਆ, ਇਹ ਮਦਦ ਕਰਦੇ ਰਹੇ ਹਰ ਪਾਸੇ ਨੂੰ।
ਹੂੰ ਹੂੰ ਹੂੰ
ਪਰ ਹੋਰ ਇਹਨਾਂ ਤੋਂ ਕਿਸੇ ਤੋਂ ਮਦਦ ਦੀ ਕੋਈ ਆਸ ਨਹੀਂ ਸੀ, ਨਾ ਇਹਨਾਂ ਨੇ ਕੀਤੀ ਹੈ।
ਹੂੰ ਹੂੰ ਜੇਲ੍ਹ 'ਚ।
ਚਲੋ ਭਾਈ ਅਮਰਿੰਦਰ ਸਿੰਘ ਦਾ ਚਲੋ ਸਾਥੀ ਉਹ ਸਾਡਾ ਭਾਈ ਹੈਗਾ ਉਹ, ਹਾਂਜੀ, ਭਾਈ ਉਹ ਹੈ, ਕੋਈ ਉਸ ਜੀਵਨ ਦਾ ਹੀ ਕੋਈ ਪੁਰਾਣਾ ਸਾਂਝ ਹੈ।
ਹੂੰ, ਬਿਲਕੁਲ। ਹੂੰ ਹੂੰ ਹੂੰ
ਅੱਜ ਵੀ ਅਸੀਂ ਭਾਈਆਂ ਵਾਂਗੂ ਹੈ।
ਹੂੰ।
12 ਸਾਲ ਅਸੀਂ ਇੱਕੋ।
ਜਦੋਂ ਇਕੱਠੇ ਹੁੰਦੇ ਹੋ, ਕਦੇ ਇਸ ਪਲੇਨ ਹਾਈਜੈਕਿੰਗ ਦੀ ਗੱਲ ਕਰਦੇ ਹੋ, ਯਾਰ ਆਪਾਂ ਕੀ ਕਰ ਲਿਆ?
<laughs> ਨਹੀਂ ਨਹੀਂ ਨਹੀਂ, ਸਾਨੂੰ ਕਿਹੜਾ ਇਹਦੇ ਕੋਈ ਉਹ ਹੈ।
ਹੂੰ। ਹਾਂ।
ਅਸੀਂ ਮਾਣ ਮਹਿਸੂਸ ਕਰਦੇ ਹਾਂ, ਅਸੀਂ ਜ਼ਿੰਦਗੀ 'ਚ ਪਰਮਾਤਮਾ ਨੇ ਸਾਨੂੰ ਮੌਕਾ ਦਿੱਤਾ, ਸੇਵਾ ਦਾ ਮੌਕਾ ਦਿੱਤਾ।
ਹਾਂ।
ਆਉਂਦੇ ਆ ਲੋਕ ਆਪਣਾ ਢਿੱਡ ਤਾਂ ਹਰੇਕ ਪਾਲ ਲੈਂਦਾ, ਆਪਣੇ ਵਾਸਤੇ ਤਾਂ ਹਰੇਕ ਹੀ ਹੁੰਦਾ।
ਹੂੰ ਹੂੰ। ਜਿਸ ਤਰ੍ਹਾਂ ਤੁਸੀਂ
ਜ਼ਿੰਦਗੀ ਉਹ ਹੁੰਦੀ ਜਿਹੜੀ ਦੂਜੇ ਵਾਸਤੇ ਵੀ ਹੋਵੇ।
ਜੀ ਜਾਵੇ, ਜਿਸ ਤਰ੍ਹਾਂ ਤੁਸੀਂ ਪਿਛਲੇ ਐਪੀਸੋਡ ਦੇ ਵਿੱਚ ਕਹਿ ਰਹੇ ਸੀ ਕਿ ਤੁਹਾਡੇ ਭਰਾ ਜਿਹੜੇ ਨੇ, ਤੁਹਾਡੀ ਇਸ ਪਲੇਨ ਹਾਈਜੈਕਿੰਗ ਦਾ ਸੇਕ ਉਹਨਾਂ ਤੱਕ ਵੀ ਪਹੁੰਚਿਆ ਸੀ, ਉਹਨਾਂ ਨੂੰ ਮਾਰ ਦਿੱਤਾ ਗਿਆ।
ਹਾਂਜੀ, ਉਹ ਤਾਂ ਪਹੁੰਚੇ ਜੀ। ਹੁਣ ਦੋ ਮਾਰਤੇ ਸੀ, ਇਹ ਹਰਜੀਤ ਸਿੰਘ ਕਾਕਾ ਕਹਿੰਦੇ, ਛੋਟਾ ਭਾਈ ਹੈ ਮੇਰੇ ਤੋਂ, ਜਿਹੜੇ ਦੋ ਮਾਰਤੇ ਉਹਨਾਂ ਤੋਂ ਛੋਟਾ।
ਹੂੰ
ਤੇ ਇਹ ਵੀ 5-6 ਸਾਲ ਜੇਲ੍ਹ ਕੱਟੀ ਨਾਭੇ ਜੀ ਨੇ।
ਹੂੰ
ਇਹ ਦੋਨਾਂ ਇਹਦੀਆਂ ਲੱਤਾਂ ਕੱਢਤੀਆਂ ਸੀ ਇੱਥੋਂ ਕੁੱਟ ਕੇ ਪੁਲਿਸ ਨੇ, ਤੇ ਬੜੀ ਮੁਸ਼ਕਲ ਤੇ ਬਚਾਇਆ।
ਹੂੰ ਹੂੰ ਹੂੰ
ਜਦ ਫਿਰ ਦੌੜ ਭੱਜ ਕੀਤੀ ਬਜ਼ੁਰਗਾਂ ਨੇ ਤੇ ਕਿਹਾ ਵੀ ਪਹਿਲਾਂ ਦੋ ਮੁੰਡੇ ਮੇਰੇ ਮਾਰਤੇ ਆ, ਇੱਕ ਜੇਲ੍ਹ 'ਚ ਬੈਠਾ, ਚੌਥਾ ਵੀ ਤੁਸੀਂ ਇਹ ਮਾਰਨ ਲੱਗੇ ਆ, ਤਾਂ ਕਿਤੇ ਉਹਨੂੰ ਛੱਡਿਆ ਸੀਗਾ।
ਹੂੰ ਹੂੰ।
ਤੇ ਬਹੁਤ ਦੇਰ ਤੱਕ ਤਾਂ ਇਹਦੀਆਂ ਲੱਤਾਂ ਖੜੀਆਂ ਨਹੀਂ ਹੁੰਦੀਆਂ ਸੀ, ਗਿਰ ਜਾਂਦੇ ਸੀ, ਆਪਣੇ ਆਪ ਫਰੀ ਹੋ ਜਾਂਦੇ ਸੀ।
ਹੂੰ। ਇੰਨੀਆਂ ਕਠਿਨਾਈਆਂ ਵੇਖੀਆਂ, ਜੇਲ੍ਹ 'ਚ ਸੰਤਾਪ ਹੰਢਾਇਆ, ਜੇਲ੍ਹ ਤੋਂ ਬਾਹਰ ਆ ਕੇ ਬਹੁਤ ਸਾਰੀਆਂ ਚੁਣੌਤੀਆਂ ਸਾਹਮਣੇ ਹੋਈਆਂ, ਕਦੇ ਪਛਤਾਵਾ ਨਹੀਂ ਹੋਇਆ ਵੀ ਮੈਂ ਇਹ ਨਹੀਂ ਸੀ ਕਰਨਾ ਚਾਹੀਦਾ?
ਹਾਂ, ਚੁਣੌਤੀਆਂ ਜੀ ਨਾ। ਨਹੀਂ ਨਹੀਂ ਨਹੀਂ, ਨਹੀਂ ਨਹੀਂ ਨਹੀਂ, ਪਛਤਾਵਾ ਕੋਈ ਨਹੀਂ ਹੈ ਜੀ, ਪਛਤਾਵਾ ਕੋਈ ਨਹੀਂ ਹੈ।
ਹੂੰ।
ਸਿੱਖ ਕੌਮ ਨੂੰ ਇਹ ਵਿਰਾਸਤ 'ਚ ਮਿਲੀ ਹੈ, ਇਹ
ਕੁਰਬਾਨੀ ਵਿਰਾਸਤ 'ਚ ਮਿਲੀ ਹੈ।
ਵਿਰਾਸਤ 'ਚ ਮਿਲੀ ਹੈ।
ਹੂੰ
ਇਹ ਤਾਂ ਚਾਹੇ ਰੋ ਕੇ ਨਿਭਾ ਲੈ, ਚਾਹੇ ਹੱਸ ਕੇ ਨਿਭਾਉਣੀ ਪੈਣੀ ਹੈ, ਆਪਣੇ ਆਪ ਹੀ ਤੁਰ ਪੈਂਦਾ ਬੰਦਾ।
ਹੂੰ। ਤੁਸੀਂ ਹਾਂ ਹਾਂ।
ਉਹ ਗੁਰੂ ਸਾਹਿਬ ਦੀ ਕਿਰਪਾ, ਆਪਣੇ ਆਪੇ ਉੱਧਰ ਨੂੰ ਤੁਰ ਪੈਂਦਾ। ਕੋਈ ਕਿਸੇ ਲਾਣੀ ਨਹੀਂ, ਮਨ ਨੇ ਆਪਣੇ ਆਪ ਮੁੜ ਜਾਣਾ।
ਹੂੰ। ਤੁਸੀਂ ਜਦੋਂ ਪਲੇਨ ਹਾਈਜੈਕ ਕੀਤਾ, ਉਹਦਾ ਨਾਮ ਰੱਖਿਆ ਖਾਲਿਸਤਾਨ ਬ੍ਰੇਵੋ 125।
ਹਾਂਜੀ
ਖਾਲਿਸਤਾਨ ਨਾਲ ਬੜਾ ਲਗਾਵ ਹੈ ਤੁਹਾਡਾ, ਕਿਉਂ ਲੱਗਦਾ ਤੁਹਾਨੂੰ ਖਾਲਿਸਤਾਨ ਬਣਨਾ ਚਾਹੀਦਾ? ਤੁਸੀਂ ਪਿਛਲੇ ਇੰਟਰਵਿਊ ਐਪੀਸੋਡ ਦੇ ਵਿੱਚ ਇਹ ਵੀ ਕਿਹਾ ਸੀ ਕਿ ਜਦੋਂ ਖਾਲਿਸਤਾਨ ਬਣੇਗਾ ਤੇ ਅਸੀਂ ਖੁਸ਼ਨਸੀਬ ਹੋਵਾਂਗੇ ਕਿ ਅਸੀਂ ਵੇਖਾਂਗੇ।
ਹਾਂਜੀ ਹਾਂ ਹਾਂਜੀ ਹਾਂਜੀ।
ਕਿਉਂ ਤੁਹਾਨੂੰ ਲੱਗਦਾ ਕਿ ਬਣਨਾ ਚਾਹੀਦਾ?
ਅਸੀਂ ਨਹੀਂ ਚਾਹੁੰਦੇ ਜਿਸ ਤਰ੍ਹਾਂ ਸਾਡੀਆਂ ਪੀੜ੍ਹੀਆਂ ਗੁਲਾਮ ਪਹਿਲਾਂ ਰਹੀਆਂ, ਮਾਰੀਆਂ ਇਹਨਾਂ ਨੇ, ਤੇ ਅਗਲੀਆਂ ਪੀੜ੍ਹੀਆਂ ਵੀ ਇਸੇ ਤਰ੍ਹਾਂ ਗੁਲਾਮੀ 'ਚ ਮਰ ਜਾਣ।
ਹੂੰ ਹੂੰ
ਇਹ ਗੁਲਾਮੀ ਓ ਹੈ। ਸਾਡੀ ਕੋਰਟ 'ਚ ਸਾਡੀ ਸੁਣਵਾਈ ਨਹੀਂ, ਰਾਜਨੀਤੀ ਤੌਰ 'ਤੇ ਸਾਡੀ ਸੁਣਵਾਈ ਨਹੀਂ ਹੈ ਜੀ, ਭੂਗੋਲਿਕ ਤੌਰ 'ਤੇ ਸਾਨੂੰ ਕੋਈ ਨਹੀਂ ਪੁੱਛਦਾ।
ਹੂੰ ਹੂੰ ਹੂੰ। ਆਪਣੇ ਸੂਬੇ ਦੇ ਵਿੱਚ ਹੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ।
ਚੁਣੌਤੀਆਂ ਹੈ। ਸਭ ਤੋਂ ਅਮੀਰ ਸੂਬਾ, ਅੱਜ ਤੱਕ ਸਾਨੂੰ ਰਾਜਧਾਨੀ ਛੱਡੀ ਇਹਨਾਂ ਨੇ।
ਹੂੰ ਹੂੰ
ਗੁਲਾਮੀ ਹੋਰ ਕੀ ਹੁੰਦੀ ਹੈ? ਉਹ ਬੋਦੇ ਬੋਦੇ ਜੇ ਸੂਬੇ ਆ, ਉਹਨਾਂ ਦੀ ਰਾਜਧਾਨੀਆਂ ਉਹ ਹੋਈਆਂ। ਸਭ ਤੋਂ ਟੌਪ ਦਾ ਸੂਬਾ ਸੀਗਾ ਜਿਹਨੂੰ ਅੱਜ ਤੱਕ ਔਰ ਸਾਡੀ ਜ਼ਮੀਨ 'ਤੇ ਬਣਿਆ ਹੋਇਆ।
ਹੂੰ।
ਸਾਰੇ ਅਫਸਰ ਹੀ ਇਹਨਾਂ ਨੇ ਚੱਕ ਕੇ ਸੈਂਟਰ ਦੇ ਲਾਤੇ ਚੰਡੀਗੜ੍ਹ ਦੇ ਵਿੱਚ।
ਹੂੰ ਹੂੰ
ਹੋਰ ਕਿਆ ਕਰੋਗੇ? ਇਹ ਵੰਡ ਕੇ ਇਹ ਮੁੱਕਰਦੇ ਰਹੇ ਸਾਡੇ ਨਾਲ ਵਾਅਦੇ ਕਰ ਕਰਕੇ ਨਾ, ਨਹਿਰੂ ਗਾਂਧੀ ਇਹ ਮੁੱਕਰਦੇ ਰਹੇ।
ਹੂੰ ਹੂੰ
ਅੱਜ ਤੱਕ ਮੁੱਕਰਨੇ ਦੀ ਇਹਨਾਂ ਦੀ ਆਦਤ ਗਈ ਨਹੀਂ ਹੈ, ਖੜੀ ਨਹੀਂ ਜ਼ਬਾਨ ਤੇ ਇਹ।
ਹੂੰ
ਤੇ ਫਿਰ ਇਹ ਸਿੱਖਾਂ ਤੋਂ ਵਫਾਦਾਰੀਆਂ ਭਾਲਦੇ ਨੇ ਦੇਸ਼ ਵਾਸਤੇ, ਇਹ ਕਿਵੇਂ ਹੋ ਜਾਊਗਾ?
ਹੂੰ
ਸਾਨੂੰ ਮਾਰੀ ਵੀ ਜਾਓ, ਸਾਡੇ ਵਫਾਦਾਰੀਆਂ ਵੀ ਕਰਾਓ, ਇਹ ਨਹੀਂ ਹੋ ਸਕਦਾ ਵੀ ਸਾਡੇ ਤੁਸੀਂ ਲੱਖਾਂ ਹੀ ਸਿੱਖ ਮਾਰਤੇ ਆ ਚੱਕ ਚੱਕ ਕੇ ਨਿਰਦੋਸ਼,
ਹੂੰ ਹੂੰ
ਤੇ ਉਸ ਤੋਂ ਬਾਅਦ ਤੁਸੀਂ ਕਹਿੰਦੇ ਸਾਡੇ ਨਾਲ ਰਹੋ, ਕਿਵੇਂ ਰਹਿਣਗੇ ਇਹਨਾਂ ਦੇ ਨਾਲ?
ਹੂੰ
ਜਿਹੜੇ ਪਰਿਵਾਰ ਚੋਂ ਬੰਦਾ ਚਲਿਆ ਗਿਆ ਉਹ ਗੌਰਮੈਂਟ ਨਾਲ ਕਿਵੇਂ ਰਹਿ ਜਾਊਗਾ?
ਹੂੰ ਹੂੰ
ਉਹ ਭਾਵੇਂ ਚੁੱਪ ਕਰਿਆ ਰਹੇ, ਦੱਬੇ ਹੋਏ ਆ ਇਹਨਾਂ ਨੇ,
ਹੂੰ
ਰਫਲਾਂ ਦੇ ਹੇਠਾਂ ਮੂੰਹ ਬੰਦ ਕੀਤੇ ਹੋਏ ਆ, ਪਰ ਲੋਕ ਹੈ ਜਿਹੜੇ ਲੋਕਾਂ ਦੇ ਦਿਲ ਦੇ ਵਿੱਚ ਖਾਲਿਸਤਾਨ ਬਾਰੇ ਬਹੁਤ ਉਹ ਹੈ, ਮੂਵਮੈਂਟ ਬਹੁਤ ਉੱਠੀ ਹੋਈ ਹੈ।
ਹੂੰ ਹੂੰ ਹਾਂ
ਔਰ ਹੁਣ ਤਾਂ ਬਹੁਤ ਜ਼ਿਆਦਾ ਗੁੱਸਾ, ਜਿਸ ਤਰ੍ਹਾਂ ਨੇ ਬਾਹਰ ਕਤਲ ਕਰਾਤੇ ਹੈ, ਉਹਦਾ ਲੋਕਾਂ ਦੇ ਬਹੁਤ ਗੁੱਸਾ ਪਿਆ।
ਹੂੰ ਹਾਲ ਹੀ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਬੇਅੰਤ ਸਿੰਘ ਦੇ ਸੁਪੁੱਤਰ, ਉਹਨਾਂ ਨੂੰ ਵੇਖ ਕੇ ਹੋਰ ਵੀ ਪੰਥਕ ਸੋਚ ਵਾਲੇ ਆਗੂਆਂ ਨੇ ਇਸ ਵਾਰੀ ਲੋਕ ਸਭਾ ਚੋਣ ਲੜੀ ਹੈ, ਸਿਮਰਨਜੀਤ ਸਿੰਘ ਮਾਨ ਨੇ ਲੜੀ ਹੈ, ਹੋਰ ਵੀ ਪੰਥਕ ਸੋਚ ਦੇ ਆਗੂ ਅੱਗੇ ਆਏ ਨੇ।
ਹਾਂਜੀ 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 ਹਾਂਜੀ, ਹਾਂਜੀ ਹਾਂਜੀ, ਹਾਂਜੀ,
ਉਹਨਾਂ ਨੂੰ ਵੇਖ ਕੇ ਆਸ ਦੀ ਕਿਰਨ ਲੱਗਦੀ ਹੈ ਵੀ ਜਿਹੜੇ ਖਾਲਿਸਤਾਨ ਦਾ ਸੁਪਨਾ ਅਸੀਂ ਲਿਆ ਜਾਂ ਜੋ ਅਸੀਂ ਸੋਚ ਰਹੇ ਹਾਂ ਕਿ ਅਸੀਂ ਗੁਲਾਮੀ ਤੋਂ ਬਾਹਰ ਨਿਕਲਣਾ ਹੈ, ਇਹਨਾਂ ਸਾਰੇ ਆਗੂਆਂ ਨੂੰ ਵੇਖ ਕੇ ਆਸ ਦੀ ਕਿਰਨ ਨਜ਼ਰ ਆਉਂਦੀ ਹੈ, ਖਾਸ ਤੌਰ ਤੇ ਅੰਮ੍ਰਿਤਪਾਲ ਦੀ ਜੇ ਗੱਲ ਕਰੀਏ?
ਹਾਂਜੀ ਹਾਂਜੀ, ਹਾਂ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਹੈ, ਇਹਦੇ ਕੋਲ ਮਤਲਬ ਕਿ ਜਿਹੜਾ ਕਨਵਿੰਸ ਕਰਨੇ ਦੀ ਲੋਕਾਂ ਨੂੰ
ਹੂੰ ਹੂੰ
ਤਾਕਤ ਹੈਗੀ ਹੈ, ਇਹ ਬੰਦਾ ਲੀਡ ਵੀ ਕਰ ਸਕਦਾ ਕੌਮ ਨੂੰ।
ਹੂੰ ਹੂੰ
ਵੈਸੇ ਆਰੋਪ ਲਾਈ ਜਾਂਦੇ ਲੋਕ, ਕੋਈ ਕਹਿੰਦਾ ਇਹ RSS ਦਾ, ਕੋਈ ਕਹਿੰਦਾ ਕਿਸੇ ਦਾ।
ਹੂੰ
ਹੁਣ RSS ਵਾਲੇ ਅੰਮ੍ਰਿਤ ਛਕਾਉਂਦੇ ਫਿਰਦੇ ਨੇ ਲੋਕਾਂ ਨੂੰ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਦਾ ਅੰਮ੍ਰਿਤ ਛਕਾਉਂਦਾ ਸੀ ਲੋਕਾਂ ਨੂੰ, ਪ੍ਰਚਾਰ ਕਰਦੇ ਸੀ ਸਿੱਖ ਕੌਮ ਦਾ। ਜਿਹੜਾ ਆਪਣਾ ਵਿਰੋਧੀ ਹੋ ਪ੍ਰਚਾਰ ਕਿਵੇਂ ਕਰੂਗਾ?
ਹੂੰ
ਵਿਰੋਧੀ ਤਾਂ ਤੋੜਦੇ ਆ, ਉਹ ਤਾਂ ਟੀਕੇ ਵੇਚ ਰਹੇ ਆ, ਚਿੱਟਾ ਵੇਚਦੇ ਆ। ਦੇਖੋ ਮਜੀਠੀਆ ਜਿਹਾ ਕਹਿੰਦਾ ਚੀਕਾਂ ਕਢਾ ਦਾਂਗੇ, ਚੀਕਾਂ ਕਢਾ ਦਾਂਗੇ। ਉਹ ਸੱਚੀ ਕਹਿ ਰਿਹਾ, ਲੋਕਾਂ ਦੇ ਮਾਵਾਂ ਭੈਣਾਂ ਦੀ ਚੀਕਾਂ ਕਢਾਈਆਂ ਪਈਆਂ ਚਿੱਟਾ ਪਿਲਾ ਪਿਲਾ ਕੇ ਇਹਨਾਂ ਨੇ।
ਹੂੰ
ਬਾਦਲ ਸਰਕਾਰ ਤੋਂ ਕਿੰਨਾ ਵਿਕਿਆ ਚਿੱਟਾ? ਲੋਕ ਇਹ ਨਹੀਂ ਸਮਝੇ, ਉਹ ਤਾਂ ਕਹਿ ਰਿਹਾ ਸੀ ਵੀ ਅਸੀਂ ਚੀਕਾਂ ਕਢਾ ਦਾਂਗੇ, ਘਰ ਘਰ ਮਾਵਾਂ ਪਿੱਟ ਰਹੀਆਂ, ਚੀਕਾਂ ਹੀ ਕਢਾਈਆਂ ਉਹਨਾਂ ਨੇ, ਹੋਰ ਕੀ ਕੀਤਾ?
ਹੂੰ ਹੂੰ ਅੰਮ੍ਰਿਤਪਾਲ ਨੂੰ ਚੋਣਾਂ ਵਿੱਚ ਖੜੇ ਹੋਣ ਨੂੰ ਲੈ ਕੇ ਨਾ ਬਹੁਤ ਸਾਰੇ ਸਵਾਲ ਉੱਠਦੇ ਨੇ, ਕਹਿੰਦੇ ਸੰਵਿਧਾਨ ਤੇ ਅੰਮ੍ਰਿਤਪਾਲ ਹਮੇਸ਼ਾ ਬੋਲਦੇ ਰਹੇ ਨੇ ਤੇ ਹੁਣ ਅੰਮ੍ਰਿਤਪਾਲ ਉਸੇ ਸੰਵਿਧਾਨ ਦੀ ਸਹੁੰ ਵੀ ਚੱਕਣਗੇ।
ਹਾਂ, ਨਹੀਂ ਉਹ ਤਾਂ ਉਹਨੇ ਹਥਿਆਰ ਦੀ ਤਰ੍ਹਾਂ ਵਰਤਿਆ ਜੀ। ਇਹ ਮੋਦੀ ਵੀ ਤਾਂ ਸੰਵਿਧਾਨ ਦੀ ਸਹੁੰ ਚੱਕ ਰਿਹਾ ਹੈ, ਸਾਰੇ ਪੋਰਟ ਵੇਚਤੇ, ਏਅਰਪੋਰਟ ਵੇਚਤੇ, ਰੇਲਵੇ ਵੇਚਤਾ, ਉਹ ਸੰਵਿਧਾਨ 'ਚ ਸਹੁੰ ਚੱਕ ਕੇ ਵੇਚ ਰਿਹਾ।
ਹੂੰ ਹੂੰ
ਉਹ ਵੀ ਤਾਂ ਸਹੁੰ ਚੱਕ ਕੇ ਹੀ ਵੇਚ ਰਿਹਾ।
ਹੂੰ
ਸੰਵਿਧਾਨ ਦੇ ਵਿੱਚ ਇੱਕ ਕਿਸੇ ਵੀ ਵਿਅਕਤੀ ਨੂੰ 3 ਏਅਰਪੋਰਟ, 3 ਇਹ ਪੋਰਟ ਤੇ ਇਲਾਵਾ ਨਹੀਂ ਦੇ ਜਾ ਸਕਦੇ।
ਹੂੰ ਹੂੰ ਹੂੰ
ਇਹਨਾਂ ਨੇ ਸਾਰੀ ਵੇਚਤੇ, ਸਾਰੀ ਵੇਚਤੇ, ਉਹ ਵੀ ਤਾਂ ਸੰਵਿਧਾਨ ਦੀ ਸਹੁੰ ਚੱਕ ਕੇ ਹੀ ਵੇਚ ਰਿਹਾ।
ਹੂੰ
ਫਿਰ ਜੇ ਇਹ ਸਹੁੰ ਚੱਕ ਕੇ ਖਾਲਿਸਤਾਨ ਦਾ ਪ੍ਰਚਾਰ ਕਰ ਦੂ, ਫਿਰ ਕੀ ਦਿੱਕਤ ਹੈ ਲੋਕਾਂ ਨੂੰ?
ਹੂੰ
ਉਹ ਸਹੀ ਕਰ ਰਿਹਾ ਬਿਲਕੁਲ, ਸਹੁੰ ਵੀ ਚੱਕਣੀ ਚਾਹੀਦੀ, ਖਾਲਿਸਤਾਨ ਵੀ ਬਣਾਉਣਾ ਚਾਹੀਦਾ।
ਹੂੰ
ਜਦ ਇਹ ਦੋਗਲੀ ਨੀਤੀ ਚੱਲਦੇ ਆ, ਉਹ ਚੱਲ ਜੂਗਾ, ਫਿਰ ਕੀ ਹੋ ਗਿਆ? ਉਹਨੂੰ ਦੱਸਿਆ ਹੋਇਆ ਵੀ ਤੂੰ ਇਸੇ ਲਾਈਨ ਤੇ ਚੱਲਣਾ,
ਹੂੰ
ਇਹ ਜੋ ਮਰਜ਼ੀ ਕਰਦੇ ਰਹੋ, ਪਰ ਸਿੱਖ ਲੀਡਰ ਨਹੀਂ ਕਰ ਸਕਦੇ।
ਹੂੰ
ਨਹੀਂ ਠੀਕ ਕਰਿਆ ਬਿਲਕੁਲ, ਉਹਨੂੰ ਲੜਨਾ ਵੀ ਚਾਹੀਦਾ, ਸਹੁੰ ਵੀ ਚੱਕਣੀ ਚਾਹੀਦਾ, ਖਾਲਿਸਤਾਨ ਵੀ ਬਣਾਉਣਾ ਚਾਹੀਦਾ।
ਹੂੰ ਹੂੰ
ਅਸੀਂ ਤਾਂ ਕਹਿੰਦੇ ਹਾਂ ਕਰੇ ਉਹ ਲੀਡ ਕਰੇ ਕੌਮ ਨੂੰ।
ਹੂੰ। ਮਈ 1996 ਦੇ ਵਿੱਚ ਜਦੋਂ ਜੇਲ੍ਹ ਤੋਂ ਰਿਹਾ ਹੁੰਦੇ ਹੋ, ਪਹਿਲਾ ਕਦਮ ਜੇਲ੍ਹ ਤੋਂ ਬਾਹਰ ਰੱਖਦੇ ਹੋ, ਉਸ ਤੋਂ ਬਾਅਦ ਦੀ ਜ਼ਿੰਦਗੀ ਕਿੰਨੀ ਕੁ ਔਖੀ ਸੀ?
ਜ਼ਿੰਦਗੀ ਔਖੀ ਔਖੀ ਰਹੀ ਹੈ ਜੀ, ਅੱਜ ਤੱਕ ਵੀ ਔਖੀ ਚੱਲ ਰਹੀ ਜ਼ਿੰਦਗੀ ਤਾਂ, ਜ਼ਿੰਦਗੀ ਔਖੀ ਚੱਲ ਰਹੀ ਹੈ।
ਕਦੇ ਵਿਤਕਰੇ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ? ਕਿਸੇ ਬੈਂਕ ਦੀ ਲਾਈਨ 'ਚ ਲੱਗੇ ਹੋਵੋ ਜਾਂ ਕੋਈ ਸਰਕਾਰੀ ਕੰਮ ਕਰਾਉਣ ਗਏ ਹੋ ਤਾਂ ਕਿਆ ਨਹੀਂ ਕਦੇ ਕਿਸੇ ਨੇ ਕ੍ਰਿਮੀਨਲ ਦੀ ਨਜ਼ਰ ਨਾਲ ਨਹੀਂ ਦੇਖਿਆ ਵੀ ਇਹ ਤਾਂ ਕ੍ਰਿਮੀਨਲ ਹੈ?
ਹਾਂਜੀ, ਦੇਖਦੇ ਹਾਂ ਜੀ, ਦੇਖਦੇ ਹਾਂ ਜੀ।
ਹੂੰ
ਪਹਿਲਾਂ ਮੇਰੀ ਇਹਨਾਂ ਨੇ ਬਡਾਲੀ ਥਾਣੇ 'ਚ ਫੋਟੋ ਲਾਤੀ,
ਹੂੰ
ਜਿਹੜਾ ਵੀ ਦੁੱਕੀ ਦਾ ਥਾਣੇਦਾਰ ਆਏ ਕਰੇ ਬੁਲਾਓ ਸੁਰਿੰਦਰ ਨੂੰ, ਬੁਲਾਓ ਸੁਰਿੰਦਰ ਨੂੰ।
ਹੂੰ ਹੂੰ ਹੂੰ
ਮੈਨੂੰ ਬੜਾ ਤੰਗ ਕੀਤਾ ਇਹਨਾਂ ਨੇ। ਫਿਰ ਟੌਹੜਾ ਸਾਹਿਬ ਨੂੰ ਕਿਹਾ ਵੀ ਇਹ ਗੱਲ ਹੈ ਜੀ, ਉਹਨਾਂ ਨੇ ਕਿਸੇ ਨੂੰ ਕਹਿ ਕੂ ਕੇ SSP ਨੂੰ ਕਿਸੇ ਨੂੰ ਕਿਹਾ, ਤਾਂ ਕਿ ਮੇਰੇ ਫੋਟੋ, ਤਾਂ ਕਿ ਮਾੜਾ ਮੋਟਾ ਇੱਧਰ ਉੱਧਰ ਕੰਮ ਕਰਨ ਲੱਗਿਆ।
ਹੂੰ ਹੂੰ ਹੂੰ
ਨਹੀਂ ਹੈਰਾਨ ਕਰਦੇ ਸੀ ਪੁਲਿਸ ਤਾਂ ਹੈਰਾਨ ਕਰਦੀ ਰਹੀ ਹੈ।
ਹੂੰ।
ਚਲੋ ਬਾਅਦ ਦੇ ਵਿੱਚ ਠੀਕ ਹੁੰਦਾ ਰਿਹਾ।
ਹੁਣ ਬਿਲਕੁਲ ਲੀਹ 'ਤੇ ਹੈ ਜ਼ਿੰਦਗੀ?
ਹਾਂ ਠੀਕ ਹੈ ਜੀ, ਠੀਕ ਕੱਟ ਰਹੀ ਹੈ,
ਹੂੰ ਹੂੰ
ਕੋਈ ਗੱਲ ਨਹੀਂ, ਠੀਕ ਹੈ ਜੀ, ਆ ਜਾਏਗੀ, ਮਹਾਰਾਜ ਆਪੇ ਠੀਕ ਕਰੂਗਾ ਉੱਪਰ ਵਾਲਾ, ਅੱਜ ਨਹੀਂ ਤਾਂ ਕੱਲ੍ਹ।
ਹੂੰ। ਕੌਮ ਦੇ ਨਾਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋਣ ਜਾਂਦੇ ਜਾਂਦੇ?
ਕੌਮ ਦੇ ਨਾਂ ਤੇ ਇੱਕੋ ਸੰਦੇਸ਼ ਹੈ ਵੀ ਲੀਡਰਾਂ ਕੰਨੀ ਨਾ ਦੇਖੋ ਵੀ ਇਹ ਸਾਡੀ ਹੈਲਪ ਨਹੀਂ ਕਰਦੇ, ਹੈਲਪ ਇਹਨਾਂ ਨੇ ਕਰਨੀ ਵੀ ਨਹੀਂ ਹੈ।
ਹੂੰ
ਬਾਦਲਾਂ ਨੂੰ ਗੁਰਦੁਆਰਾ ਸਾਹਿਬ ਚੋਂ ਕੱਢੋ, ਨਵੀਂ ਲੀਡਰਸ਼ਿਪ ਆਵੇ ਤਾਂ ਕਿਤੇ ਸਿੱਖ ਕੌਮ ਦਾ ਭਲਾ ਹੋਣਾ।
ਹੂੰ
ਜਦ ਤੱਕ ਬਾਦਲ ਬੈਠੇ ਹੈ ਸਿੱਖ ਕੌਮ ਦਾ ਭਲਾ ਨਹੀਂ ਹੋ ਸਕਦਾ।
ਹੂੰ ਹੂੰ। ਠੀਕ ਹੈ ਭਾਈ Surinder singh ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਸੋ ਇਹ ਸੀ ਸਾਡੇ ਨਾਲ ਭਾਈ Surinder singh, ਜਿਨ੍ਹਾਂ ਦੀ ਹੱਡ ਬੀਤੀ ਵੀ ਤੁਸੀਂ ਸੁਣੀ ਹੈ, ਕਿਸ ਤਰ੍ਹਾਂ ਕੌਮ ਦੇ ਲਈ ਆਪਣੀ ਜਵਾਨੀ ਨੂੰ ਇਹਨਾਂ ਨੇ ਦਾਅ 'ਤੇ ਲਾਇਆ ਤੇ ਉਸ ਤੋਂ ਬਾਅਦ ਵੀ ਅੱਜ ਤੱਕ ਜ਼ਿੰਦਗੀ ਆਸਾਨ ਨਹੀਂ ਹੈ, ਪਰ ਕੌਮ ਦੇ ਅਹਿਸਾਨ ਸਿਰ 'ਤੇ ਨੇ, ਕੌਮ ਦੇ ਕਰਜ਼ ਸਿਰ 'ਤੇ ਨੇ ਜੋ ਚੁਕਾਉਣੇ ਬਾਕੀ ਨੇ। Satluj TV ਦੇ ਨਾਲ ਜੁੜੇ ਹੋਏ ਹੋ ਤੁਸੀਂ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ Satluj TV, ਸੱਚ ਦਾ ਨਿਰੰਤਰ ਵਹਿੰਦਾ ਦਰਿਆ।